ਸਿੱਖ ਇਤਿਹਾਸ ਦਾ ਬਹੁਤ ਹੀ ਪਵਿੱਤਰ ਸਥਾਨ ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਛੋਪਾ ਪ੍ਰਾਪਤ ਗੁਰਦੁਆਰਾ 마ਸ਼ੀਵਾੜਾ ਸਾਹਿਬ ਜਿਹਦੀ ਪਵਿੱਤਰ ਧਰਤੀ ਜਿਸ ਧਰਤੀ ਨੂੰ ਗੁਰੂ ਸਾਹਿਬ ਜੀ ਦੇ ਮੁਬਾਰਕ ਚਰਨ ਪਏ ਤੇ ਇਹ ਧਰਤੀ ਪੂਜਣ ਯੋਗ ਹੋ ਗਈ ਤਾਂ ਅੱਜ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਆ ਕੇ ਦਰਸ਼ਨ ਕਰਦੀਆਂ ਨੇ ਅਸੀਂ ਵੀ ਇੱਥੇ ਦਰਸ਼ਨ ਕਰਨ ਆਏ ਹਾਂ ਇਸ ਪਵਿੱਤਰ ਸਥਾਨ ਤੇ ਉਸ ਖੂਹ ਦੇ ਦਰਸ਼ਨ ਕਰਨ ਆਏ ਹਾਂ ਜਿਸ ਪਵਿੱਤਰ ਸਥਾਨ ਤੇ ਧੰਨ ਧੰਨ ਸਾਈਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1704 ਨੂੰ ਚਮਕੌਰ ਸਾਹਿਬ ਦੀ ਜੰਗ ਜਿੱਤਣ ਤੋਂ ਬਾਅਦ ਜਦੋਂ ਰਾਤ ਦੇ ਸਮੇ ਗੁਰੂ ਸਾਹਿਬ ਜੀ ਤਾੜੀ ਮਾਰ ਕੇ ਚਮਕੌਰ ਸਾਹਿਬ ਤੋਂ ਮੈਦਾਨ ਨੂੰ ਛੱਡ ਕੇ ਐ ਤੁਰੇ ਸਨ ਤਾਂ ਉਸ ਤੋਂ ਬਾਅਦ ਰਾਤ ਕਰੀਬ ਇੱਥੇ ਪਹੁੰਚੇ ਤੇ ਇਹ ਖੂਹ ਜਿਹੜਾ ਸੀ ਸਾਡੇ ਸਤਿਕਾਰਯੋਗ ਭਾਈ ਪੰਜਾਬਾ ਜੀ ਤੇ ਭਾਈ ਗੁਲਾਬਾ ਜੀ ਦਾ ਉਸੀ ਧਰਤੀ ਸੀ ਇਹ ਜ਼ਮੀਨ ਸੀ ਉਹਨਾਂ ਦੀ ਤੇ ਇਸ ਥਾਂ ਤੇ ਫਿਰ ਗੁਰੂ ਸਾਹਿਬ ਰਾਤ ਇੱਥੋਂ ਉਹਨਾਂ ਨੇ ਜਲ ਛਕਿਆ ਅੱਜ ਸਿੱਖ ਇਸ ਥਾਨ ਨੂੰ ਅੰਮ੍ਰਿਤ ਦੇ ਨਾਂ ਨਾਲ ਜਾਣਦੇ ਨੇ ਇਤਿਹਾਸ ਦੇ ਪੰਨਿਆਂ ਮੁਤਾਬਕ ਕਿ ਕਿਹਾ ਜਾਂਦਾ ਕਿ ਇਸ ਥਾਂ ਤੇ 1704 ਦੀ ਸਵੇਰ ਨੂੰ ਧੰਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ਼ਨਾਨ ਕੀਤਾ ਤੇ ਇਸ ਥਾਂ ਦੇ ਉੱਤੇ ਫਿਰ ਭਾਈ ਗੁਲਾਬਾ ਤੇ ਭਾਈ ਪੰਜਾਬਾ ਜੀ ਜਿਹੜੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲੇ ਉਸ ਤੋਂ ਬਾਅਦ ਨਬੀ ਖਾਨ ਗਣੀ ਖਾਨ ਜੀ ਦੇ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਠਹਿਰੇ ਅੱਜ ਅਸੀਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਕੇ ਸਾਨੂੰ ਬੜਾ ਚੰਗਾ ਲੱਗਿਆ ਕਿ ਜਦੋਂ ਵੀ ਅਸੀਂ ਇਹਨਾਂ ਸਥਾਨਾਂ ਤੇ ਆਈਏ ਤੇ ਸਾਨੂੰ ਇਸ ਥਾਂ ਦੇ ਇਤਿਹਾਸ ਦੀ ਜਿਹੜੀ ਆ ਗੱਲ ਜ਼ਰੂਰ ਸਾਂਝੀ ਕਰਨੀ ਚਾਹੀਦੀ ਆ ਅੱਜ ਵੀ ਇੱਥੇ ਖੂਬ ਨਿਉ ਬੜੇ ਤਰੀਕੇ ਨਾਲ ਸਾਮ ਸੰਭਾਲ ਕੀਤਾ ਹੋਇਆ ਪ੍ਰਬੰਧਕ ਕਮੇਟੀ ਨੇ ਵਾਹਿਗੁਰੂ ਮੇਰ ਕਰਨ ਇੱਥੇ ਖਾਲਸੇ ਦੇ ਕੌਮੀ ਖਾਲਸਾ ਨੀਲੇ ਰੰਗ ਦਾ ਰੰਗ ਵੀ ਫੇਰਿਆ ਹੋਇਆ ਅਸੀਂ ਆਪਣੇ ਪਰਿਵਾਰ ਨਾਲ ਇੱਥੇ ਆਏ ਅਰਦਾਸ ਬੇਨਤੀ ਵੀ ਕਰਾਂਗੇ ਗੁਰੂ ਮਹਾਰਾਜ ਜੀ ਦੇ ਘਰ ਇੱਥੇ ਬਹੁਤ ਹੀ ਵੱਡਾ ਅੰਬ ਦਾ ਦਰਖਤ ਹੈਗਾ ਹੋ ਸਕਦਾ ਹੈ ਇਹ ਦਰਖਤ ਉਸ ਸਮੇਂ ਦੇ ਸਮੇਂ ਜਾ ਹਾਣੀ ਹੋਵੇ ਜਿਸ ਦੇ ਜਿਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਹ ਪਲ ਦੇ ਆਨੰਦ ਮਾਣਿਆ ਹੋਵੇ ਤੇ ਸੰਗਤਾਂ ਇੱਥੇ ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਇੱਕ ਪਵਿੱਤਰ ਸਰੋਵਰ ਵੀ ਆ ਸੰਗਤਾਂ ਇਸ਼ਨਾਨ ਕਰਦੀਆਂ ਨੇ ਅਸੀਂ ਵੀ ਅੱਜ ਇਸ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਾਂਗੇ ਇਹ ਸਾਨੂੰ ਬੜਾ ਵਧੀਆ ਲੱਗੇਗਾ ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਆਪਣੇ ਪਰਿਵਾਰ ਦੇ ਨਾਲ ਦਰਸ਼ਨ ਕਰਨ ਆਇਆ ਹਾਂ ਅંદર ਚੱਲਦੇ ਹਾਂ ਗੁਰੂ ਮਹਾਰਾਜ ਜੀ ਦੇ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ ਸ਼ੁਸ਼ੋਭਤ ਨੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਇਹ ਉਹ ਪਵਿੱਤਰ ਸਥਾਨ ਜਿੱਥੇ ਤਨ ਸਾਹਿਬ ਸ੍ਰੀ ਗੁਰੂ ਗਬਿੰਦ ਸਿੰਘ ਮਹਾਰਾਜ ਜੀ ਦੇ ਮੁਬਾਰਕ ਚਰਨ ਪਏ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ